ਦੋਸਤੋ, ਸਵਾਗਤ ਹੈ ਤੁਹਾਡਾ ਦੇਸੀ ਤੜਕੇ ਦੇ ਉੱਤੇ। ਅੱਜ ਗੱਲ ਕਰਾਂਗੇ Meku Dhillon ਦੇ ਬਾਰੇ। ਕੁਝ ਦਿਨਾਂ ਤੋਂ ਇਹਨਾਂ ਦਾ ਵਿਵਾਦ ਬਹੁਤ ਹੀ ਜ਼ਿਆਦਾ ਛਿੜ ਰਿਹਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ Meku Dhillon ਹੁਣ ਆਪਣੇ ਪੇਕੇ ਜਾ ਚੁੱਕੀ ਹੈ ਅਤੇ ਅਫਵਾਹਾਂ ਇਹ ਵੀ ਉੱਡ ਰਹੀਆਂ ਨੇ ਕਿ ਉਸ ਦੇ ਹਸਬੈਂਡ ਅਨਮੋਲ ਨੇ ਕੋਈ ਹੋਰ ਰੱਖ ਲਈ ਹੈ, ਇਸ ਕਰਕੇ Meku Dhillon ਆਪਣੇ ਪਰਿਵਾਰ ਕੋਲ ਗਈ ਹੈ। ਪਰ ਇਸ ਚੀਜ਼ ਦੀ ਅਸੀਂ ਪੁਸ਼ਟੀ ਨਹੀਂ ਕਰਦੇ। ਪਰ ਉੱਥੇ ਹੀ ਅੱਜ ਅਨਮੋਲ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਸਿੱਧਾ ਸਿੱਧਾ Meku Dhillon ਨੂੰ ਟਾਰਗੇਟ ਕਰ ਰਿਹਾ ਏ ਅਤੇ ਸੈਡ ਸੈਡ ਗਾਣੇ ਵੀ ਲਾ ਰਿਹਾ ਤੇ ਸੈਡ ਸਟੋਰੀਆਂ ਵੀ ਪਾ ਰਿਹਾ ਏ। ਪਰ ਉੱਥੇ ਹੀ ਪਰਸੋਂ ਇੱਕ Meku Dhillon ਨੇ ਵੀਡੀਓ ਪਾਈ ਸੀ, ਜਿਸ ਵਿੱਚ ਲਿਖਿਆ ਸੀ ਕਿ ਸਾਡੇ ਵਿੱਚ ਇਦਾਂ ਦਾ ਕੁਝ ਵੀ ਨਹੀਂ ਹੋਇਆ, ਪਰ ਲੋਕੀ ਜਾਣਬੁੱਝ ਕੇ ਸਵਾਦ ਲੈਣ ਦੇ ਮਾਰੇ ਚਾਹੁੰਦੇ ਨੇ ਕਿ ਅਸੀਂ ਵੱਖ ਹੋ ਜਾਈਏ। ਪਰ ਅਨਮੋਲ ਦੀਆਂ ਸਟੋਰੀਆਂ ਵੇਖ ਕੇ ਤੇ ਇਹ ਲੱਗਦਾ ਹੈ ਕਿ ਜਿੱਦਾਂ ਇਹਨਾਂ ਵਿੱਚ ਕੋਈ ਸੱਚੀ ਗੱਲ ਹੋਈ ਹੈ, ਜਿਸ ਕਰਕੇ Meku Dhillon ਆਪਣੇ ਪਰਿਵਾਰ ਕੋਲ ਵਾਪਸ ਚਲੇ ਗਈ ਹੈ। ਪਰ ਅਨਮੋਲ ਦੀਆਂ ਸਟੋਰੀਆਂ ਤੋਂ ਤਾਂ ਇਹ ਲੱਗ ਰਿਹਾ ਸੀ ਕਿ ਜਿਵੇਂ ਉਹ ਬਹੁਤ ਹੀ ਜ਼ਿਆਦਾ ਦੁਖੀ ਹੈ ਅਤੇ ਉਹ Meku Dhillon ਤੋਂ ਵੀ ਬਹੁਤ ਜ਼ਿਆਦਾ ਤੰਗ ਆ ਚੁੱਕਿਆ ਹੈ। ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਵੀਡੀਓ ਚੰਗੀ ਲੱਗੀ ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਇਹ ਵੀ ਦੱਸਿਓ ਕਿ Meku Dhillon ਇੱਥੇ ਗਲਤ ਹੈ ਜਾਂ ਫਿਰ ਸਹੀ। ਦੋਸਤੋ।